ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
What's your vision?
ਇੱਕ ਵੀਰ ਆਇਆ ਮਗਰੋਂ, ਕਹਿੰਦਾ ਵੀ ਅਮਰੀਕ ਤੋਂ ਕਿਤੇ ਗੱਲ ਬੋਲੀ ਸੀ ਵੀ ਗੋਡ ਕਿਹਨੂੰ ਕਹਿੰਦੇ ਆ। ਮੈਨੂੰ ਨਹੀਂ ਪਤਾ ਵੀ ਗੋਡ ਕਿਹਨੂੰ ਕਹਿੰਦੇ। ਇੱਕ ਟਰਾਲੀ ਦੇ ਮਗਰ ਲਿਖਿਆ ਸੀਗਾ ਵੀ ਰੱਬ ਤੇ ਵਿਸ਼ਵਾਸ ਰੱਖੋ, ਕਿ ਇੰਗਲਿਸ਼ ਦਾ ਸ਼ਬਦ ਕੁਝ ਲਿਖਿਆ ਹੋਇਆ ਸੀਗਾ ਵੀ ਰੱਬ ਤੇ ਵਿਸ਼ਵਾਸ ਰੱਖੋ, ਰੱਬ ਜ਼ਰੂਰ ਮਿਲਦਾ ਹੈ। ਮੈਂ ਪਹਿਲਾਂ ਪੜ੍ਹਿਆ ਵੀ ਸੀਗਾ, ਫਿਰ ਉਹ ਤੇ ਥੋੜੀ ਗੌਰ ਕੀਤੀ ਵੀ ਗੋਡ ਤੇ ਬਣਾ ਦਿੱਤਾ, ਪਰ ਗੋਡ ਹੈ ਕੀ ਹੈ? ਸਾਰੇ ਕਹਿ ਦਿੰਦੇ ਓ ਮਾਈ ਗੋਡ, ਮਾਈ ਗੋਡ, ਗੋਡ ਇਦਾਂ, ਗੋਡ ਉਦਾਂ ਹੈ, ਪਰ ਕਿਸੇ ਨੇ ਇਹ ਨਹੀਂ ਸੋਚਿਆ ਵੀ ਗੋਡ ਹੈ ਕੀ ਹੈ। ਅੰਗਰੇਜ਼ਾਂ ਨੇ 26 ਅੱਖਰਾਂ ਚੋਂ 3 ਅੱਖਰ ਚੱਕ ਕੇ ਗੋਡ ਬਣਾਤਾ ਸੀਗਾ। ਜੀ ਤੇ ਜਨਰੇਟਰ, ਪੈਦਾ ਕਰਨ ਵਾਲਾ, ਓ ਤੇ ਆਪਰੇਟਰ, ਪਾਲਣ ਪੋਸ਼ਣ ਕਰਨ ਵਾਲਾ, ਦੇਖਭਾਲ ਕਰਨ ਵਾਲਾ, ਤੇ ਡੀ ਤੇ ਡਿਸਟਰਾਇਰ, ਖਤਮ ਕਰਨ ਵਾਲਾ। ਪੈਦਾ ਵੀ ਉਹ ਕਰਦਾ, ਪਾਲਣ ਪੋਸ਼ਣ ਵੀ ਉਹ ਕਰਦਾ ਤੇ ਖਤਮ ਵੀ ਉਹ ਕਰਦਾ। ਜੇ ਗੱਲ ਸਹੀ ਹੈ ਤੇ ਤਾੜੀ ਮਾਰ ਦਿਓ, ਬਾਕੀ ਤੁਹਾਡੀ ਸੋਚ ਹੈ, ਤੁਸੀਂ ਰੱਬ ਹੋ ਸਾਰੇ। ਪਹਿਲਾਂ ਕਹਿੰਦੇ ਰੱਬ ਵੀ ਕੋਈ ਸਿਆਣੇ ਗੱਲਾਂ ਕਰਦੇ ਹੁੰਦੇ ਵੀ ਥੱਲੇ ਹੀ ਰਹਿੰਦਾ ਹੁੰਦਾ ਸੀਗਾ, ਉਹ ਕਿਹੜੀ ਗੱਲੋਂ ਕਿੱਥੇ ਚਲਾ ਗਿਆ। ਆਪਾਂ ਕਹਿੰਦੇ ਰੱਬ ਨਹੀਂ ਦੀਂਦਾ। ਰੱਬ ਉਦੋਂ ਦੀਂਦਾ ਜਦੋਂ ਆਪਾਂ ਨੂੰ ਕੁਝ ਨਹੀਂ ਦੀਂਦਾ। ਰੱਬ ਉਦੋਂ ਦੀਂਦਾ ਜਦੋਂ ਕੁਝ ਨਹੀਂ ਦੀਂਦਾ। ਦੀਂਦਾ ਤਾਂ ਕਰੰਟ ਨਹੀਂ ਤਾਰਾਂ ਦੇ ਵਿੱਚ ਆਪਾਂ ਨੂੰ ਤਾਂ ਕੋਲੇ ਹੈ। ਕੋਈ ਦੱਸੋ ਕਰੰਟ ਵੇਖ ਕੇ ਦਿਖਾਓ ਮੈਨੂੰ ਵੀ ਤਾਰਾਂ 'ਚ ਮੈਨੂੰ ਬਿਜਲੀ ਦੀਂਦੀ ਹੈ। ਉਹ ਕਿੱਥੋਂ ਦਿਸੂਗਾ? ਉਹ ਕਰਮਾਂ ਵਾਲਿਆਂ ਨੂੰ ਦਿਸਦੇ ਹੈ। ਸੱਚੇ ਪਾਤਸ਼ਾਹ ਦੀ ਮਿਹਰ ਹੈ। ਕਹਿੰਦੇ ਰੱਬ ਇੱਥੇ ਹੀ ਸੀਗਾ ਕਿਤੇ ਥੱਲੇ। ਕਿਸੇ ਨੇ ਘਰ ਦਾ ਕੁੰਡਾ ਖੜਕਾਇਆ ਜਾ ਕੇ, ਰੱਬ ਦੇ ਘਰ ਦਾ ਕੁੰਡਾ ਕਿਸੇ ਨੇ ਖੜਕਾਇਆ, ਕਿਸੇ ਜੱਟ ਨੇ ਜਾ ਕੇ ਕਿਹਾ ਵੀ ਮੇਰੀ ਫਸਲ ਸੁੱਕਦੀ ਆ, ਰੱਬਾ ਮੀਂਹ ਪਾ ਦੇ। ਥੋੜੀ ਜਿਹੀ ਬੱਦਲਵਾਈ ਹੋਈ, ਇੱਕ ਲਾਰੀ ਨੇ ਜਾ ਕੇ ਰੱਬ ਦਾ ਕੁੰਡਾ ਖੜਕਾਤਾ, ਰੱਬਾ ਮੀਂਹ ਨਾ ਪਾਈ, ਚੁੰਨੀ ਸੁੱਕਣੀ ਪਾਈ ਆ ਮੈਂ, ਜੇ ਮੀਂਹ ਪੈ ਗਿਆ ਚੁੰਨੀ ਗਿੱਲੀ ਹੋ ਜੂ, ਰੰਗ ਰਹਿ ਜੂ, ਤੇ ਚੁੰਨੀ ਜੀ ਦੀ ਉਹਨੇ ਮੈਨੂੰ ਪੈਸੇ ਨਹੀਂ ਦੇਣੇ, ਮੇਰੇ ਬੱਚੇ ਭੁੱਖੇ ਮਰ ਜਾਣਗੇ। ਰੱਬ ਨੇ ਸੋਚਿਆ ਮੈਂ ਕਿੱਥੇ ਰਵਾਂ, ਉਹ ਚੱਕਰਾਂ 'ਚ ਪੈ ਗਿਆ। ਰੱਬ ਨੇ ਸੋਚਿਆ ਜੇ ਇੱਥੇ ਕਿਤੇ ਆਂਢ ਗੁਆਂਢ ਜਾਂ ਕਿਤੇ ਪੱਥਰਾਂ ਤੇ ਚੜ੍ਹ ਕੇ, ਪਹਾੜ ਤੇ ਚੜ੍ਹ ਕੇ ਬਹਿ ਗਿਆ ਨਾ, ਇਹਨਾਂ ਨੇ ਪੰਜਾਬੀਆਂ ਨੇ ਲੱਭ ਲੈਣਾ ਹੈ, ਕਿਉਂਕਿ ਪੰਜਾਬੀ ਪੁੱਠੇ ਕੰਮਾਂ ਨੂੰ ਸ਼ੇਰ ਹੈ, ਇਹ ਗੱਲ ਪੱਕੀ ਹੈ। ਰੱਬ ਕਿੱਥੇ ਵੜ ਗਿਆ? ਰੱਬ ਲੋਕਾਂ ਦੇ ਦਿਲਾਂ 'ਚ ਵੜ ਗਿਆ ਵੀ ਆਪਾਂ ਅੰਦਰ ਤਾਂ ਵੇਂਹਦੇ ਨਹੀਂ। ਕੋਈ ਚੰਗਾ ਮੰਗਤਾ, ਕੋਈ ਮਾੜਾ ਮੰਗਤਾ, ਕੋਈ ਗੁਰੂ ਘਰ ਜਾ ਕੇ ਅੰਦਰ ਮੰਗੀ ਜਾਂਦਾ, ਕੋਈ ਬਾਹਰ ਮੰਗੀ ਜਾਂਦਾ। ਉਦੋਂ ਰੱਬ ਵੀ ਚੱਕਰਾਂ 'ਚ ਪੈ ਜਾਂਦਾ ਵੀ ਮੰਗਤਾ ਕੌਣ ਹੈ। ਹੁਣ ਪੱਥਰਾਂ ਦੀ ਪੂਜਾ ਕਰਦੇ ਮੈਂ ਇਹ ਨਹੀਂ ਕਹਿੰਦਾ ਵੀ ਰੱਬ ਹੈ ਨਹੀਂ, ਰੱਬ ਹੈਗਾ। ਸਾਰੇ ਮੰਨਦੇ ਆ ਵੀ ਰੱਬ ਹੈਗਾ, ਰੱਬ ਹੈਗਾ। ਜੇ ਮੰਨਾਂਗੇ ਤਾਂ ਹੈਗੇ। ਦੁਨੀਆ ਕਹਿੰਦੀ ਹੈ ਧੰਨੇ ਨੇ ਰੱਬ ਪੱਥਰਾਂ 'ਚੋਂ ਪਾ ਲਿਆ ਸੀਗਾ। ਜਿਹੜੀ ਚੀਜ਼ ਮਰਜ਼ੀ ਨੂੰ ਰੱਬ ਮੰਨ ਲਓ, ਉਹੀ ਰੱਬ ਹੈ। ਰੱਬ ਸਾਡੇ ਅੰਦਰ, ਅਸੀਂ ਅੰਦਰ ਨਹੀਂ ਵੇਂਹਦੇਗੇ। ਬਾਕੀ ਹੋਰ ਵੀ ਗੱਲਾਂ ਕੌੜੀਆਂ ਲੱਗਣਗੀਆਂ, ਪਰ ਮੈਂ ਕਹਿੰਦਾ ਬਾਈ ਹੁਣ ਆਪਾਂ ਲੱਕੀ ਜਾਣ ਦਈਏ ਗੁੱਸੇ ਨੂੰ, ਮੈਚ ਸ਼ੁਰੂ ਕਰ ਦਈਏ। ਬਾਕੀ ਕੁਝ ਹੋਰ ਜਦੋਂ ਜਿਵੇਂ ਸੋਨੂ ਹੁਣ ਸਿੰਘ ਸਜ ਗਿਆ, ਇਕਬਾਲ ਕਹਿੰਦਾ ਬਾਈ ਨਜ਼ਾਰਾ ਆਈ ਜਾਂਦਾ ਹੈ, ਸੋਨੂ ਸਿੰਘ ਸਜ ਗਿਆ। ਮੈਂ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਬੇਸ਼ੱਕ ਮੈਂ ਆਪ ਦਾੜ੍ਹੀ ਨਹੀਂ ਰੱਖੀ, ਪਰ ਜੇ ਦਾੜ੍ਹੀ ਕਿਸੇ ਦੇ ਵਾਲ ਆਉਂਦੇ ਆ ਨਾ, ਕਿਸੇ ਗੱਲ ਨੂੰ ਹੀ ਆਉਂਦੇ ਆ।
ਕਿਸੇ ਗੱਲ ਨੂੰ ਹੀ ਆਉਂਦੇ ਆ। ਆਪਾਂ ਸਿੱਖ ਸਰਦਾਰ, ਆਪਾਂ ਜਦੋਂ ਮਾਂ ਦੇ ਪੇਟ ਚੋਂ ਆਉਂਦੇ ਆ ਨਾ, ਜੇ ਸਾਰੇ ਉਦਾਂ ਦੇ ਰਹੀਏ ਆਪਾਂ ਸਾਰੇ ਸਰਦਾਰ ਐ। ਬਾਹਰ ਆ ਕੇ ਆਪਾਂ ਆਪਦਾ ਫੇਸ ਕੋਈ ਉਸ ਤਰ੍ਹਾਂ ਨਾਲ, ਕੋਈ ਕੈਂਚੀ ਨਾਲ ਜਦੋਂ ਵਾਲ ਕਟਾਉਣੇ, ਫਿਰ ਕੋਈ ਪੰਡਤ ਬਣ ਜਾਂਦਾ, ਕੋਈ ਬਾਹਮਣ ਬਣ ਜਾਂਦਾ, ਕੋਈ ਜੱਟ ਬਣ ਜਾਂਦਾ, ਕੋਈ ਸੁਨਿਆਰਾ ਬਣ ਜਾਂਦਾ। ਇਹ ਸਾਰੇ ਆਪਾਂ ਆਪਦੇ ਹੱਥ ਆਪਾਂ ਆਪ ਹੀ ਬਣੇ ਹੋਏ ਆ, ਰੱਬ ਨੇ ਨਹੀਂ ਕਿਸੇ ਨੂੰ ਕੁਝ ਬਣਾ ਕੇ ਭੇਜਿਆ। ਹੁਣ ਨਿੱਕੇ ਨਿੱਕੇ ਬੱਚੇ, ਇੱਕ ਬੱਚਾ ਉਧਰ ਮੋਬਾਈਲ ਨਾਲ ਵੀਡੀਓ ਬਣਾ ਰਿਹਾ ਸੀਗਾ, ਮੈਂ ਕਹਿਣਾ ਨਹੀਂ ਚਾਹੁੰਦਾ ਪਰ ਨਿੱਕੇ ਨਿੱਕੇ ਬੱਚਿਆਂ ਦੇ ਮਾਪਿਆਂ ਨੂੰ ਮੇਰੀ ਬੇਨਤੀ ਵੀ ਇਹਨਾਂ ਦੇ ਹੱਥਾਂ 'ਚ ਤੁਸੀਂ ਆਈਫੋਨ ਨਾ ਫੜਾਇਓ, ਇਹਨਾਂ ਦੇ ਹੱਥਾਂ 'ਚ ਚੰਗੀਆਂ ਕਿਤਾਬਾਂ ਦੇ ਗੁਟਕਾ ਸਾਹਿਬ ਫੜਾਇਓ, ਨਹੀਂ ਤੁਹਾਨੂੰ ਪਛਤਾਉਣਾ ਪੈਣਾ ਹੈ। ਮੋਬਾਈਲ ਨੇ ਦੁਨੀਆ ਦੀ ਮੱਤ ਮਾਰਤੀ, ਜੇ ਮੋਬਾਈਲ ਖਰਾਬ ਹੋ ਗਿਆ ਤੇ ਕਹਿਣਗੇ ਬੱਚੇ ਨੇ ਖਰਾਬ ਕਰਤਾ, ਜੇ ਬੱਚਾ ਖਰਾਬ ਹੋ ਗਿਆ ਤੇ ਕਹਿਣਗੇ ਮੋਬਾਈਲ ਨੇ ਖਰਾਬ ਕਰਤਾ। ਇਹ ਬਣਾਉਣ ਵਾਲੇ ਦਾ ਕੋਈ ਕਸੂਰ ਨਹੀਂ। ਹੁਣ ਫੇਸਬੁੱਕ ਹੈ, ਫੇਸਬੁੱਕ ਮਾਰਕ ਜ਼ੁਕਰ ਨੇ ਬਣਾਈ, ਉਹਦੇ ਕੋਲੇ ਨਾ ਕੋਈ ਡਿਗਰੀ ਹੈ ਤੇ ਨਾ ਡਿਪਲੋਮਾ ਹੈ। ਦੁਨੀਆ ਉਹਨੇ ਕਿਹੜੇ ਪਾਸੇ ਪਾਤੀ ਹੈ। ਹਰੇਕ ਪਹਿਲਾਂ ਰਾਤ ਨੂੰ ਜੇ ਕੋਈ ਸੁੱਤਾ ਉੱਠਦਾ ਸੀ ਨਾ, ਉਹਨੂੰ ਜਾਗ ਆ ਜਾਣੀ, ਉਹਨੇ ਪਾਣੀ ਪੀ ਕੇ ਸੌ ਜਾਣਾ। ਹੁਣ ਕੀ ਕਰਦੇ ਆ, ਫਟਾਫਟ WhatsApp ਵੇਂਹਦੇ ਹੋ ਕਿ ਮੈਸੇਜ ਆਇਆ ਕਿਸੇ ਦਾ। WhatsApp ਨੇ ਇੰਨੀ ਮੱਤ ਮਾਰਤੀ ਹੈ, ਕਿਸੇ ਨੂੰ ਗਲਤੀ ਨਾਲ ਮੈਥੋਂ ਮੈਸੇਜ ਹੋ ਗਿਆ, ਮੇਰੇ ਤੋਂ ਗਲਤੀ ਨਾਲ ਮੈਸੇਜ ਹੋ ਗਿਆ। ਜੀਤੇ ਬਾਈ, ਜੀਤਾ ਬਾਈ ਵੀ ਦੇਖ ਰਿਹਾ ਸਾਡਾ ਬਾਈ, ਗਲਤੀ ਨਾਲ WhatsApp ਤੇ ਮੈਸੇਜ ਹੋ ਗਿਆ। ਉਹਦਾ ਮੈਨੂੰ ਮੈਸੇਜ ਆਇਆ, ਤੁਸੀਂ ਕੌਣ? ਮੈਂ ਕਿਹਾ ਸੌਰੀ ਗਲਤੀ ਨਾਲ ਹੋ ਗਿਆ। ਪਲੀਜ਼ ਤੁਸੀਂ ਦੱਸੋ ਕੌਣ? ਮੈਂ ਕਿਹਾ ਸੌਰੀ ਗਲਤੀ ਨਾਲ ਮੈਸੇਜ ਹੋ ਗਿਆ। ਨਹੀਂ ਪਲੀਜ਼ ਤੁਸੀਂ ਦੱਸੋ ਕੌਣ? ਫਿਰ ਮੈਂ ਅੱਕੇ ਨੇ ਵਾਇਸ ਮੈਸੇਜ ਭੇਜਿਆ ਵੀ ਭਰਾਵਾ ਸੌ ਜਾ, ਮੈਂ ਵੀ ਮੁੰਡਾ ਹੀ ਆ। ਤੁਹਾਡੀ ਸੋਚ ਹੈ, ਤੁਸੀਂ ਰੱਬ ਹੋ ਸਾਰੇ। ਪਹਿਲਾਂ ਕਹਿੰਦੇ ਰੱਬ ਵੀ ਕੋਈ, ਬਾਕੀ ਬਈ ਗੱਲਾਂ ਕਈਆਂ ਨੂੰ ਕੌੜੀਆਂ ਲੱਗਣਗੀਆਂ।